ਲਾਸਟ ਡੇ ਸੀਗਾ, ਕਿੰਨੇ ਵਿਜ਼ਟਰ ਆ ਚੁੱਕੇ ਨੇ? ਅੱਜ ਮੰਤਰੀ ਸਾਹਿਬ ਵੀ ਪਹੁੰਚੇ ਨੇ ਇੱਥੇ, ਕੀ ਕਹਿਣਾ ਚਾਹੁੰਦੇ?
INTEXT Expo ਦਾ ਇਹ 13ਵਾਂ ਐਡੀਸ਼ਨ ਸੀ ਔਰ ਅੱਜ ਇਹ ਫੋਰਥ ਡੇ ਸੀਗਾ। ਮੈਂ thanks ਕਰਦਾ ਸਭ ਦਾ, ਕਿਉਂਕਿ ਸੁਪਰ ਡੁਪਰ ਇਹ ਸ਼ੋਅ ਰਿਹਾ, ਬਹੁਤ ਅੱਛਾ ਰਿਸਪੌਂਸ ਮਿਲਿਆ। ਸਾਡੇ ਸਾਰੇ ਜਿਹੜੇ ਐਗਜ਼ੀਬਿਟਰਸ ਨੇ, they are very much happy. ਜਿਹੜੇ 4 ਦਿਨਾਂ ਵਿੱਚ ਜਿਹੜੀਆਂ ਡਿਸਕਸ਼ਨਸ ਹੋਈਆਂ, ਮੀਟਿੰਗਸ ਹੋਈਆਂ, ਆਉਣ ਵਾਲੇ ਟਾਈਮ 'ਚ ਉਹਨਾਂ ਦੇ ਰਿਜ਼ਲਟਸ ਹੋਣਗੇ, ਬਿਜ਼ਨਸ 'ਚ ਕਨਵਰਟ ਹੋਣਗੇ। ਤਾਂ ਮੈਂ ਸਭ ਦਾ ਧੰਨਵਾਦ ਕਰਦਾ, ਸਾਡੇ ਐਗਜ਼ੀਬਿਟਰਸ, ਸਾਡੇ ਐਸੋਸੀਏਸ਼ਨਸ, ਮੀਡੀਆ ਦਾ, ਗਵਰਨਮੈਂਟ ਡਿਪਾਰਟਮੈਂਟਸ ਦਾ, ਸਭ ਦਾ ਮੈਂ ਧੰਨਵਾਦ ਕਰਦਾ ਕਿ ਉਹਨਾਂ ਦੇ ਸਹਿਯੋਗ ਨਾਲ ਹੀ ਇਹ ਸਭ ਕੁਝ ਹੋਇਆ। ਤਾਂ ਬਹੁਤ ਬਹੁਤ ਸ਼ੁਕਰੀਆ ਸਭ ਦਾ।
ਆਰਕੀਟੈਕਟ ਵੀ ਪਹੁੰਚੇ ਜੀ ਇੱਥੇ, ਸੈਮੀਨਾਰ ਵੀ ਕਰਵਾਏ ਗਏ ਆ।
ਹਾਂ, ਬਿਲਕੁਲ, ਅਸੀਂ ਨਾਰਦਰਨ ਰੀਜਨਲ ਕਾਨਫਰੰਸ ਇੱਥੇ ਕੀਤੀ ਹੈ, ਜਿਹੜੀ ਕਿ 2 ਦਿਨ ਦੀ ਕਾਨਫਰੰਸ ਸੀਗੀ। ਇਹਦੇ 'ਚ ਸਾਡੇ ਕੋਲ 8 ਸਟੇਟਾਂ ਤੋਂ ਆਰਕੀਟੈਕਟਸ ਪਹੁੰਚੇ। ਉਹਦੇ 'ਚ ਸਪੈਸ਼ਲੀ ਜਿਸ ਤਰ੍ਹਾਂ ਜਿਨ੍ਹਾਂ ਨੇ ਰਾਮ ਮੰਦਿਰ ਬਣਾਇਆ, ਆਸ਼ੀਸ਼ ਸੋਮਪੁਰਾ ਜੀ, ਉਹ ਪਹੁੰਚੇ ਸੀਗੇ। ਜਿਨ੍ਹਾਂ ਨੇ ਕਰਤਾਰਪੁਰ ਕੋਰੀਡੋਰ ਬਣਾਇਆ, ਚਰਨਜੀਤ ਸ਼ਾਹ, ਉਹ ਸਪੈਸ਼ਲ ਤੌਰ ਤੇ ਇੱਥੇ ਆਏ ਸੀ। ਔਰ ਹੋਰ ਵੀ ਬਹੁਤ ਸਾਰੇ ਆਰਕੀਟੈਕਟ ਸਾਡੇ ਤੋਂ ਸਾਊਥ ਇੰਡੀਆ ਤੋਂ ਸਪੈਸ਼ਲੀ ਜਿਵੇਂ ਬੈਂਗਲੌਰ, ਪੁਣੇ, ਬੰਬੇ, ਸਭ ਜਗ੍ਹਾ ਤੇ ਉੱਥੋਂ ਅਸੀਂ ਆਪਣੇ ਸਪੀਕਰਸ ਬੁਲਾਏ ਸੀ, ਤਾਂ ਕਿ ਜੋ ਵੀ ਨਵਾਂ ਚੱਲ ਰਿਹਾ ਬਾਕੀ ਜਗ੍ਹਾ ਤੇ, ਉਹ ਪੰਜਾਬ ਦੇ ਆਰਕੀਟੈਕਟਸ ਨੂੰ ਰੂਬਰੂ ਕੀਤਾ ਜਾਵੇ ਕਿ ਨਵੀਂ ਟੈਕਨੋਲੋਜੀ ਕੀ ਆਈ ਹੈ, ਨਵਾਂ ਕੀ ਸਿੱਖਿਆ ਜਾ ਸਕਦਾ ਹੈ। AI ਦੇ ਉੱਪਰ ਅਸੀਂ ਸਪੈਸ਼ਲ ਪ੍ਰੋਗਰਾਮ ਕਰਵਾਇਆ। ਵਾਸਤੂ ਦੇ ਬੜੇ ਉਹ ਗਲਤ ਫਹਿਮੀਆਂ ਫੈਲੀਆਂ ਹੋਈਆਂ ਲੋਕਾਂ 'ਚ, ਅਸੀਂ ਉਹਦੇ ਤੇ ਇਹਨੂੰ ਕਲੈਰਿਟੀ ਕਰਾਈ ਕਿ ਵਾਸਤੂ ਹੈ ਕੀ ਹੈ, ਬਿਲਡਿੰਗ ਬਾਇਓਲੋਜੀ ਹੈ, ਇਹ ਹੈ ਕੀ ਐਕਚੁਅਲ 'ਚ। ਤਾਂ ਬਹੁਤ ਸਾਰੇ ਸੈਮੀਨਾਰਸ ਹੋਏ ਜਿਨ੍ਹਾਂ ਦਾ ਬਹੁਤ ਫਾਇਦਾ ਹੋਣਾ।
ਹਾਂਜੀ, ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੀ ਐਕਸਪੋ ਆ ਰਹੀ ਹੈ ਮਸ਼ੀਨ ਟੂਲ ਦੀ, ਕਦੋਂ ਸ਼ੁਰੂ ਹੋ ਰਹੀ ਹੈ?
ਦੇਖੋ, ਸਾਰੇ ਉਹਦਾ ਇੰਤਜ਼ਾਰ ਕਰ ਰਹੇ ਨੇ, ਮੈਕ ਆਟੋ ਐਕਸਪੋ, ਜਿਹਦਾ ਕਿ 14ਵਾਂ ਐਡੀਸ਼ਨ ਆ ਰਿਹਾ। 650 ਐਗਜ਼ੀਬਿਟਰ, 10,000 ਦੇ ਕਰੀਬ ਇੰਡਸਟਰੀ ਨਾਲ ਰਿਲੇਟਡ ਆਟੋ, ਚਾਹੇ ਉਹ CNC ਮਸ਼ੀਨਾਂ ਲੈ ਲਓ, ਲੇਜ਼ਰ ਦੇ ਸੋਲੂਸ਼ਨਸ ਲੈ ਲਓ, ਆਟੋਮੇਸ਼ਨ, ਇੰਡਸਟਰੀ 'ਚ ਲੇਬਰ ਦੀ ਬੜੀ ਪ੍ਰੋਬਲਮ ਹੈ, ਆਟੋਮੇਸ਼ਨ ਦੇ ਉੱਪਰ ਅਸੀਂ ਬਹੁਤ ਕੁਝ ਲੈ ਕੇ ਆ ਰਹੇ ਹਾਂ। AI ਹਰ ਮਸ਼ੀਨ ਦੇ ਵਿੱਚ ਇਨਕੋਰਪੋਰੇਟ ਹੋ ਚੁੱਕਿਆ ਅੱਜ ਕੱਲ੍ਹ, ਤਾਂ ਤੁਹਾਨੂੰ ਬਹੁਤ ਕੁਝ ਨਵਾਂ ਦੇਖਣ ਨੂੰ ਮਿਲੂਗਾ। 650 ਕੰਪਨੀਆਂ, 13 ਕੰਟਰੀਜ਼, 13 ਕੰਟਰੀਜ਼, 10,000 ਪ੍ਰੋਡਕਟ, ਲੇਟੈਸਟ ਟੈਕਨੋਲੋਜੀ ਜੋ ਵਰਲਡ ਦੇ ਵਿੱਚ ਅਵੇਲੇਬਲ ਹੈ। ਮੈਂ ਵਰਲਡ ਦੀ ਗੱਲ ਕਰ ਰਿਹਾ, ਜੋ ਵਰਲਡ ਦੇ ਵਿੱਚ ਮਸ਼ੀਨ ਟੂਲ ਦੇ ਵਿੱਚ ਅਵੇਲੇਬਲ ਹੈ, ਸਭ ਇੱਥੇ ਡਿਸਪਲੇ ਤੇ ਹੋਊਗਾ। ਤਾਂ ਮੈਂ ਸਭ ਨੂੰ ਕਹਿਣਾ ਇਹਦਾ ਵੱਧ ਤੋਂ ਵੱਧ ਫਾਇਦਾ।
ਐਗਜ਼ੀਬਿਸ਼ਨ ਦੇ ਵਿੱਚ ਅਲੱਗ-ਅਲੱਗ ਨਵੇਂ ਸਟਾਈਲ ਦੀਆਂ ਚੀਜ਼ਾਂ ਜਿਹੜੀਆਂ ਦੇਖਣ ਨੂੰ ਮਿਲੀਆਂ। ਸੋ ਘਰਾਂ ਵਾਲੇ, ਫੈਮਲੀਆਂ ਵਾਲੇ ਭਰਾਵਾਂ ਨੂੰ, ਮੈਂ ਭੈਣਾਂ ਨੂੰ ਜ਼ਰੂਰ ਕਹੂੰਗਾ ਕਿ ਇਹੋ ਜਿਹੀ ਐਗਜ਼ੀਬਿਸ਼ਨ ਜ਼ਰੂਰ ਪਹੁੰਚਿਆ ਕਰੋ, ਤਾਂ ਕਿ ਘਰ ਦੀ ਸੁੰਦਰਤਾ ਨਵੇਂ ਤਰੀਕੇ ਨਾਲ ਔਰ ਬਹੁਤ ਥੋੜ੍ਹੇ ਪੈਸਿਆਂ ਦੇ ਵਿੱਚ ਬਣ ਜਾਂਦੀ ਹੈ। ਸੋ ਬਹੁਤ ਆਰਕੀਟੈਕਟ ਸਾਹਿਬਾਨ ਪਹੁੰਚੇ ਹੋਏ, ਬਹੁਤ ਸਾਰੇ ਬਿਲਡਰ ਸਾਹਿਬਾਨ ਨਵੀਆਂ ਨਵੀਆਂ ਚੀਜ਼ਾਂ ਲੈ ਕੇ ਘਰ ਦੀਆਂ, ਇਨਡੋਰ, ਆਊਟਡੋਰ ਸਾਰੇ ਦੇਖਿਆ, ਬਹੁਤ ਮਜ਼ਾ ਆਇਆ ਜੀ। ਸੋ ਬਹੁਤ ਬਹੁਤ ਮੁਬਾਰਕਬਾਦ ਮੈਂ ਕਹੂੰਗਾ ਢਿੱਲੋਂ ਸਾਹਿਬ ਨੂੰ, ਜਿਹੜੇ ਬਹੁਤ ਮਿਹਨਤੀ ਨੇ ਤੇ ਇਹੋ ਜਿਹੀ ਐਗਜ਼ੀਬਿਸ਼ਨ ਲਈ ਸਾਡੇ ਪੰਜਾਬ ਨੂੰ, ਰੋਸ਼ਨ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਦੇ ਵਿੱਚ ਵੀ ਇਹਨਾਂ ਦੀ ਸਹਾਇਤਾ ਜਿਹੜੀ ਆ ਉਹ ਮਿਲ ਰਹੀ ਹੈ, ਕਿਉਂਕਿ ਜਦੋਂ ਇੰਡਸਟਰੀ ਵਧੂਗੀ ਤੇ ਪੰਜਾਬ ਆਪਣੇ ਆਪ ਰੰਗਲਾ ਪੰਜਾਬ ਬਣੂਗਾ। ਸੋ ਮੈਂ ਭਾਗਾਂ ਵਾਲਾ ਸਮਝਦਾ ਕਿ ਇਹ ਸਾਰਾ ਜਿਹੜਾ ਐਗਜ਼ੀਬਿਸ਼ਨ ਹਲਕਾ ਸਾਹਨੇਵਾਲ 'ਚ ਲੱਗਦਾ। ਸੋ ਕਿਉਂਕਿ ਹਲਕਾ ਸਾਹਨੇਵਾਲ ਦਾ ਮੈਂ ਵਿਧਾਇਕ ਵੀ ਹਾਂ, ਸੋ ਮੈਨੂੰ ਬਹੁਤ ਖੁਸ਼ੀ ਹੈ ਇੱਥੇ ਆ ਕੇ।
ਸਰ, ਕੋਈ ਐਗਜ਼ੀਬਿਸ਼ਨ ਸੈਂਟਰ ਆ ਰਿਹਾ ਧਨਾਂਸੂ ਦੇ ਵਿੱਚ?
ਬਹੁਤ ਜਲਦੀ ਆਊਗਾ, ਜਲਦੀ ਆਊਗਾ। ਠੀਕ ਹੈ।
ਬਹੁਤ ਵਧੀਆ। ਕਿਸ ਤਰ੍ਹਾਂ ਦੇ ਪ੍ਰੋਡਕਟ ਤੁਸੀਂ ਦੇਖੇ ਇੱਥੇ?
ਬਹੁਤ ਹੀ ਵਧੀਆ ਪ੍ਰੋਡਕਟ ਨੇ ਜੀ। ਸੈਨਟਰੀ ਦਾ ਸਮਾਨ ਵੀ ਹੈ ਜੀ, ਬਿਲਡਿੰਗ ਮਟੀਰੀਅਲ ਵਗੈਰਾ ਤੇ ਫਰਨੀਚਰ ਵੀ, ਕੈਮਰੇ ਵੀ। ਬਹੁਤ ਹੀ ਅੱਛੀ ਤਰ੍ਹਾਂ ਦੀ ਐਗਜੀਬਿਸ਼ਨ ਆ, ਬਹੁਤ ਵੱਡੇ ਲੈਵਲ ਤੇ ਐਗਜੀਬਿਸ਼ਨ ਹੁੰਦੀ ਹੈ। ਜਰੂਰ ਸਾਰਿਆਂ ਨੂੰ ਬੇਨਤੀ ਹੈ ਵੀ ਸਾਰੇ ਜਰੂਰ ਐਗਜੀਬਿਸ਼ਨ ਤੇ ਚੱਕਰ ਮਾਰਨ ਤੇ ਬਹੁਤ ਹੀ ਵਧੀਆ ਵਧੀਆ ਚੀਜ਼ਾਂ ਦੇਖਣ ਨੂੰ ਮਿਲ ਰਹੀਆਂ ਨੇ। ਤੇ ਬਾਕੀ ਸਾਡੀ ਟੀਮ ਸਾਰੀ ਹੈਗੀ ਹੈ। ਲਓ ਜੀ, ਪਰਿਵਾਰਾ ਜੀ।
ਆਓ ਜੀ। ਮਟੀਰੀਅਲ ਦਾ ਕੰਮ ਵੀ ਕਰਦੇ ਹੋ ਤੇ ਇਸ ਸਮੇਂ ਜਿਹੜੀ ਨਵੀਂ ਟੈਕਨੋਲੋਜੀ ਆਈ ਆ ਬਿਲਡਿੰਗਾਂ ਨੂੰ ਲੈ ਕੇ, ਕਾਫੀ ਨਵੀਆਂ ਚੀਜ਼ਾਂ ਇਨੋਵੇਸ਼ਨ ਹੋਈ ਆ, ਵਾਈਫਾਈ ਸ਼ਟਰ ਵੀ ਆ ਗਏ ਹੁਣ ਤਾਂ ਰਿਮੋਟ ਨਾਲ ਚੱਲਣ ਵਾਲੇ।
ਹਾਂਜੀ, ਆਪਣੇ ਸਾਹਨੇਵਾਲ ਐਗਜੀਬਿਸ਼ਨ ਸੈਂਟਰ ਦੇ ਵਿੱਚ ਜਿਹੜੀ ਐਗਜੀਬਿਸ਼ਨ ਲੱਗੀ ਹੋਈ ਹੈ, 31 ਤਰੀਕ ਤੋਂ ਚੱਲ ਰਹੀ ਹੈ ਜੀ। ਅੱਜ ਦਾ ਆਖਰੀ ਦਿਨ ਆ। ਹੁਣ ਮੰਤਰੀ ਸਾਹਿਬ ਆਏ ਸੀ, ਮੁੰਡੀਆਂ ਸਾਹਿਬ, ਇੱਥੇ ਦੇਖ ਕੇ ਗਏ ਨੇ ਸਾਰੀ ਐਗਜੀਬਿਸ਼ਨ। ਐਗਜੀਬਿਸ਼ਨ ਦੇ ਵਿੱਚ ਬਿਲਡਿੰਗ ਮਟੀਰੀਅਲ ਨਾਲ ਰਿਲੇਟਡ ਸਮਾਨ, ਘਰ ਦੇ ਫਰਨੀਚਰ ਵਗੈਰਾ ਹੋ ਗਿਆ, ਸੈਨੇਟਰੀ ਦਾ ਸਮਾਨ ਹੋ ਗਿਆ, ਜਾਂ ਜਿੱਦਾਂ ਸੇਫਟੀ ਪ੍ਰੋਡਕਟ ਨੇ, ਕੈਮਰੇ ਸਿਕਿਉਰਿਟੀ ਦੇ ਹੋ ਗਏ, ਜਾਂ ਜਿੰਨੇ ਵੀ ਨਵੇਂ ਪ੍ਰੋਡਕਟ ਨੇ, ਸੀਨਰੀਆਂ ਵਗੈਰਾ ਜੋ ਵੀ ਨਵੇਂ ਆ ਰਹੇ ਨੇ, ਸਾਰੇ ਇੱਥੇ ਡਿਸਪਲੇ ਕੀਤੇ ਨੇ ਜੀ ਐਗਜੀਬਿਸ਼ਨ ਦੇ ਵਿੱਚ। ਤੇ ਬਹੁਤ ਹੀ ਵਧੀਆ ਪ੍ਰੋਡਕਟ ਨੇ, ਸਾਰਿਆਂ ਨੂੰ ਇੱਥੇ ਆਉਣਾ ਚਾਹੀਦਾ। ਜਿਹੜੇ ਵੀ ਨਵੇਂ ਘਰ ਬਣਾ ਰਹੇ ਆ, ਉਹਨਾਂ ਨੂੰ ਇੱਥੇ ਆ ਕੇ ਥੋੜਾ ਆਈਡੀਆ ਹੋ ਜਾਂਦਾ ਘਰ ਬਣਾਉਣ ਦਾ ਵੀ ਨਵੇਂ ਪ੍ਰੋਡਕਟ ਕਿੱਦਾਂ ਦੇ ਲਾਉਣੇ ਨੇ। ਬਹੁਤ ਵਧੀਆ ਟੈਕਨੋਲੋਜੀ ਦਾ ਸਮਾਨ ਇੱਥੇ ਸਾਰਾ ਹੈਗਾ ਜੀ।
ਹਾਂਜੀ ਸਰ, ਵਾਈਫਾਈ ਇੱਥੇ ਦੇਖਿਆ ਟੈਪਸ ਆਈਆਂ ਨੇ ਕਿ ਮਿਡਲ ਕਲਾਸ ਦੇ ਤੇ ਹਾਇਰ ਜੋ ਵੀ ਹੈਗਾ, ਆਪਣੀ ਜੇਬ ਖਰਚ ਦੇ ਹਿਸਾਬ ਨਾਲ ਅਗਲਾ ਆਪਣਾ ਸਮਾਨ ਖਰੀਦ ਸਕਦਾ ਇੱਥੇ ਸਾਰੀਆਂ ਚੀਜ਼ਾਂ।
ਦੇਖੋ ਜੀ, ਅੱਜ ਕੱਲ ਜੋ ਨਵੀਂ ਤਕਨੀਕ ਦੇ ਵਿੱਚ ਜਿਹੜਾ ਵੀ ਸਮਾਨ, ਹਰ ਕੋਈ ਬੰਦਾ ਇਹ ਕਹਿੰਦਾ ਹੈ ਵੀ ਸਾਡੇ ਘਰ ਦੇ ਵਿੱਚ ਪੂਰੀ ਸਜਾਵਟ ਹੋਣੀ ਚਾਹੀਦੀ ਹੈ। ਜੋ ਸਜਾਵਟੀ ਸਮਾਨ ਨੇ ਬਹੁਤ ਹੀ ਵਧੀਆ ਹੈਗੇ ਆ, ਜੋ ਦੇਖੇ ਗਏ ਨੇ ਅੰਦਰ ਇਸ ਐਗਜ਼ੀਬਿਸ਼ਨ ਦੇ ਵਿੱਚ। ਅਸੀਂ ਇਹ ਕਹਿੰਦੇ ਆ ਕਿ ਦੇਖੋ, ਇਹ ਕਈਆਂ ਦੀ ਸਮਰੱਥਾ ਨਹੀਂ ਹੁੰਦੀ, ਪਰ ਲੇਕਿਨ ਜੋ ਨਵੀਂ ਟੈਕਨੋਲੋਜੀ ਦਾ ਸਮਾਨ ਹੈਗਾ, ਜ਼ਰੂਰ ਲੈ ਕੇ ਦੇਖ ਕੇ ਇਹ ਆਪਣੇ ਘਰ ਦੇ ਵਿੱਚ ਰੱਖਣਾ ਚਾਹੀਦਾ ਔਰ ਲਾਉਣਾ ਚਾਹੀਦਾ ਜੀ।
ਅਪ ਟੂ ਡੇਟ ਹੋਣਾ ਚਾਹੀਦਾ ਹਰੇਕ ਬੰਦੇ ਨੂੰ।
ਹਾਂਜੀ, ਜ਼ਰੂਰ ਹੋਣਾ ਚਾਹੀਦਾ ਜੀ।
ਫਸਟ ਡੇ ਸੀਗਾ, ਕਿੰਨੇ ਵਿਜ਼ਟਰ ਆ ਚੁੱਕੇ ਨੇ, ਅੱਜ ਮੰਤਰੀ ਸਾਹਿਬ ਵੀ ਪਹੁੰਚੇ ਨੇ ਇੱਥੇ, ਕੀ ਕਹਿਣਾ ਚਾਹੁੰਦੇ ਹੋ?
INTEXT Expo ਦਾ ਇਹ 13ਵਾਂ ਐਡੀਸ਼ਨ ਸੀ ਔਰ ਅੱਜ ਇਹ ਫੋਰਥ ਡੇ ਸੀਗਾ। ਮੈਂ thanks ਕਰਦਾ ਸਭ ਦਾ, ਕਿਉਂਕਿ ਸੁਪਰ ਡੁਪਰ ਇਹ ਸ਼ੋਅ ਰਿਹਾ, ਬਹੁਤ ਅੱਛਾ ਰਿਸਪਾਂਸ ਮਿਲਿਆ। ਸਾਡੇ ਸਾਰੇ ਜਿਹੜੇ ਐਗਜ਼ੀਬਿਟਰਸ ਨੇ, they are very much happy.
ਜਿਹੜੇ 4 ਦਿਨਾਂ ਵਿੱਚ ਜਿਹੜੀਆਂ ਡਿਸਕਸ਼ਨਸ ਹੋਈਆਂ, ਮੀਟਿੰਗਸ ਹੋਈਆਂ, ਆਉਣ ਵਾਲੇ ਟਾਈਮ 'ਚ ਉਹਨਾਂ ਦੇ ਰਿਜ਼ਲਟਸ ਹੋਣਗੇ, ਬਿਜ਼ਨਸ 'ਚ ਕਨਵਰਟ ਹੋਣਗੀਆਂ। ਤਾਂ ਮੈਂ ਸਭ ਦਾ ਧੰਨਵਾਦ ਕਰਦਾ, ਸਾਡੇ ਐਗਜ਼ੀਬਿਟਰਸ, ਸਾਡੇ ਐਸੋਸੀਏਸ਼ਨਸ, ਮੀਡੀਆ ਦਾ, ਗਵਰਨਮੈਂਟ ਡਿਪਾਰਟਮੈਂਟਸ ਦਾ, ਸਭ ਦਾ ਮੈਂ ਧੰਨਵਾਦ ਕਰਦਾ ਕਿ ਉਹਨਾਂ ਦੇ ਸਹਿਯੋਗ ਨਾਲ ਹੀ ਇਹ ਸਭ ਕੁਝ ਹੋਇਆ। ਤਾਂ ਬਹੁਤ ਬਹੁਤ ਸ਼ੁਕਰੀਆ ਸਭ ਦਾ।
ਆਰਕੀਟੈਕਟ ਵੀ ਪਹੁੰਚੇ ਜੀ ਇੱਥੇ, ਸੈਮੀਨਾਰ ਵੀ ਕਰਵਾਏ ਗਏ ਆ।
ਹਾਂ ਬਿਲਕੁਲ, ਅਸੀਂ ਨਾਰਦਰਨ ਰੀਜਨਲ ਕਾਨਫਰੰਸ ਇੱਥੇ ਕੀਤੀ ਹੈ, ਜਿਹੜੀ ਕਿ 2 ਦਿਨ ਦੀ ਕਾਨਫਰੰਸ ਸੀਗੀ। ਇਹਦੇ 'ਚ ਸਾਡੇ ਕੋਲ 8 ਸਟੇਟਾਂ ਤੋਂ ਆਰਕੀਟੈਕਟਸ ਪਹੁੰਚੇ। ਉਹਦੇ 'ਚ ਸਪੈਸ਼ਲੀ ਜਿਸ ਤਰ੍ਹਾਂ ਜਿਨ੍ਹਾਂ ਨੇ ਰਾਮ ਮੰਦਿਰ ਬਣਾਇਆ, ਆਸ਼ੀਸ਼ ਸੋਮਪੁਰਾ ਜੀ, ਉਹ ਪਹੁੰਚੇ ਸੀਗੇ। ਜਿਨ੍ਹਾਂ ਨੇ ਕਰਤਾਰਪੁਰ ਕੋਰੀਡੋਰ ਬਣਾਇਆ, ਚਰਨਜੀਤ ਸ਼ਾਹ, ਉਹ ਸਪੈਸ਼ਲ ਤੌਰ ਤੇ ਇੱਥੇ ਆਏ ਸੀ। ਔਰ ਹੋਰ ਵੀ ਬਹੁਤ ਸਾਰੇ ਆਰਕੀਟੈਕਟ ਸਾਡੇ ਤੋਂ ਸਾਊਥ ਇੰਡੀਆ ਤੋਂ ਸਪੈਸ਼ਲੀ ਜਿਵੇਂ ਬੈਂਗਲੌਰ, ਪੁਣੇ, ਬੰਬੇ, ਸਭ ਜਗ੍ਹਾ ਤੋਂ ਇੱਥੋਂ ਅਸੀਂ ਆਪਣੇ ਸਪੀਕਰਸ ਬੁਲਾਏ ਸੀ ਤਾਂ ਕਿ ਜੋ ਵੀ ਨਵਾਂ ਚੱਲ ਰਿਹਾ ਬਾਕੀ ਜਗ੍ਹਾ ਤੇ, ਉਹ ਪੰਜਾਬ ਦੇ ਆਰਕੀਟੈਕਟਸ ਨੂੰ ਰੂਬਰੂ ਕੀਤਾ ਜਾਵੇ ਕਿ ਨਵੀਂ ਟੈਕਨੋਲੋਜੀ ਕੀ ਆਈ ਹੈ, ਨਵਾਂ ਕੀ ਸਿੱਖਿਆ ਜਾ ਸਕਦਾ ਹੈ। AI ਦੇ ਉੱਪਰ ਅਸੀਂ ਸਪੈਸ਼ਲ ਪ੍ਰੋਗਰਾਮ ਕਰਵਾਇਆ। ਵਾਸਤੂ ਦੇ ਬੜੇ ਉਹ ਗਲਤ ਫਹਿਮੀਆਂ ਫੈਲੀਆਂ ਹੋਈਆਂ ਲੋਕਾਂ 'ਚ, ਅਸੀਂ ਉਹਦੇ ਤੇ ਇਹਨੂੰ ਕਲੈਰਿਟੀ ਕਰਾਈ ਕਿ ਵਾਸਤੂ ਹੈ ਕੀ ਹੈ, ਬਿਲਡਿੰਗ ਬਾਇਓਲੋਜੀ ਹੈ, ਇਹ ਹੈ ਕੀ ਐਕਚੁਅਲ 'ਚ। ਤਾਂ ਬਹੁਤ ਸਾਰੇ ਸੈਮੀਨਾਰਸ ਹੋਏ ਜਿਨ੍ਹਾਂ ਦਾ ਬਹੁਤ ਫਾਇਦਾ ਹੋਣ ਵਾਲਾ ਹੈ।
ਹਾਂਜੀ, ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੀ ਐਕਸਪੋ ਆ ਰਹੀ ਹੈ ਮਸ਼ੀਨ ਟੂਲ ਦੀ, ਕਦੋਂ ਸ਼ੁਰੂ ਹੋ ਰਹੀ ਹੈ?
ਦੇਖੋ, ਸਾਰੇ ਉਹਦਾ ਇੰਤਜ਼ਾਰ ਕਰ ਰਹੇ ਨੇ। ਮੈਕ ਆਟੋ ਐਕਸਪੋ, ਜਿਹਦਾ ਕਿ 14ਵਾਂ ਐਡੀਸ਼ਨ ਆ ਰਿਹਾ, 650 ਐਗਜ਼ੀਬਿਟਰ, 10,000 ਦੇ ਕਰੀਬ ਇੰਡਸਟਰੀ ਨਾਲ ਰਿਲੇਟਡ ਆਟੋ, ਚਾਹੇ ਉਹ ਸੀਐਨਸੀ ਮਸ਼ੀਨਾਂ ਲੈ ਲਓ, ਲੇਜ਼ਰ ਦੇ ਸੋਲੂਸ਼ਨਸ ਲੈ ਲਓ, ਆਟੋਮੇਸ਼ਨ, ਇੰਡਸਟਰੀ 'ਚ ਲੇਬਰ ਦੀ ਬੜੀ ਪ੍ਰੋਬਲਮ ਹੈ, ਆਟੋਮੇਸ਼ਨ ਦੇ ਉੱਪਰ ਅਸੀਂ ਬਹੁਤ ਕੁਝ ਲੈ ਕੇ ਆ ਰਹੇ ਹਾਂ। AI ਹਰ ਮਸ਼ੀਨ ਦੇ ਵਿੱਚ ਇਨਕੋਰਪੋਰੇਟ ਹੋ ਚੁੱਕਿਆ ਅੱਜ ਕੱਲ੍ਹ, ਤਾਂ ਤੁਹਾਨੂੰ ਬਹੁਤ ਕੁਝ ਨਵਾਂ ਦੇਖਣ ਨੂੰ ਮਿਲੂਗਾ। 650 ਕੰਪਨੀਆਂ, 13 ਕੰਟਰੀਜ਼, 13 ਕੰਟਰੀਜ਼, 10,000 ਪ੍ਰੋਡਕਟ, ਲੇਟੈਸਟ ਟੈਕਨੋਲੋਜੀ ਜੋ ਵਰਲਡ ਦੇ ਵਿੱਚ ਅਵੇਲੇਬਲ ਹੈ। ਮੈਂ ਵਰਲਡ ਦੀ ਗੱਲ ਕਰ ਰਿਹਾ, ਜੋ ਵਰਲਡ ਦੇ ਵਿੱਚ ਮਸ਼ੀਨ ਟੂਲ ਦੇ ਵਿੱਚ ਅਵੇਲੇਬਲ ਹੈ, ਸਭ ਇੱਥੇ ਡਿਸਪਲੇ ਤੇ ਹੋਊਗਾ। ਤਾਂ ਮੈਂ ਸਭ ਨੂੰ ਕਹਿਣਾ ਇਹਦਾ ਵੱਧ ਤੋਂ ਵੱਧ।